मेरा <imitation> <imitation> <थे> फोन <laughs> <imitation> मेरे थी सी मेरे डेड ब्रदर लिए सच्ची एक टोकन ऑफ लव है क्योंकि ये आपकी विश नमी सी मेरे ब्रदर की है मेरे बटाला पुलिस ने लोगों के गुम हुए मोबाइल फोन किए वापस 200 मोबाइल फोन जिसकी कीमत लगभग पाँ लख रुपये दसी जा रही है लोगों के मन च खुशी ਬਟਾਲਾ ਪੁਲਿਸ ਨੂੰ ਤੁਹਾਡਾ ਗੁੰਮ ਹੋਇਆ ਮੋਬਾਈਲ ਹੁਣ ਵਾਪਸ ਤੁਹਾਡੇ ਹੱਥ ਮਹਮ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਇਸ ਸਬੰਧ ਵਿੱਚ ਬਟਾਲਾ ਪੁਲਿਸ ਨੇ ਸ਼ੋ ਐਂਡ ਟੈਟੋਰੀਅਮ ਬਟਾਲਾ ਵਿਖੇ ਚੌਥੇ ਸੈਮੀਨਾਰ ਦਾ ਆਯੋਜਿਤ ਕੀਤਾ ਜਿਸ ਵਿੱਚ ਲੋਕਾਂ ਦੇ ਗੁੰਮ ਹੋਏ 200 ਮੋਬਾਈਲ ਉਹਨਾਂ ਨੂੰ ਵਾਪਸ ਕੀਤੇ ਗਏ ਜਿਸ ਦੀ ਮਾਰਕੀਟ ਚ ਕੀਮਤ 50 ਲੱਖ ਰੁਪਏ ਤੱਕ ਜਾ ਰਹੀ ਹੈ ਪੰਜਾਬ ਪਰ ਵਿੱਚੋਂ ਅਤੇ ਦੇਸ਼ ਭਰ ਦੇ ਵੱਖ-ਵੱਖ ਰਾਜਾਂ ਵਿੱਚੋਂ ਟ੍ਰੇਸ ਕਰਕੇ ਅਸਲ ਮਾਲਕਾਂ ਤੱਕ ਪੁਲਿਸ ਵੱਲੋਂ ਇਹ ਮੋਬਾਈਲ ਪਹੁੰਚਾਏ ਗਏ ਇਸ਼ਵਮਤੀ ਜਾਣਕਾਰੀ ਦੇਣ ਤੇ ਅੰਮ੍ਰਿਤਾਲਾ ਦੇ ਐਸਐਸਪੀ ਨੇ ਦੱਸਿਆ ਕਿ ਵਿਸ਼ੇਸ਼ ਮਹਿਮ ਤਹਿਤ ਸਾਈਬਰ ਕ੍ਰਾਈਮ ਬਟਾਲਾ ਵਿੱਚ ਤਾਇਨਾਤ ਹੈਡ ਕਾਸਟੇਬਲ ਜਤਿੰਦਰ ਸਿੰਘ ਵੱਲੋਂ ਦਿ ਰਾਤ ਮਿਹਨਤ ਕਰਕੇ ਪਬਲਿਕ ਦੇ ਗੁੰਮ ਹੋਏ ਮੋਬਾਈਲ ਨੂੰ ਟ੍ਰੇਸ ਕੀਤਾ ਗਿਆ ਅਤੇ ਬਟਾਲਾ ਪੁਲਸ ਦਾ ਇਹ ਉਪਰਾਲਾ ਅੱਗੇ ਵੀ ਚੱਲ ਰਿਹਾ ਹੈ ਤੇ ਪਬਲਿਕ ਨੂੰ ਮੀਟਿਆ ਰਹੀ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੇ ਗੁੰਮ ਹੋਏ ਮੋਬਾਈਲਾਂ ਸੰਬੰਧੀ ਸੂਚਨਾ ਆਪਣੇ ਨਜ਼ਦੀਕੀ ਸਾਂਝ ਕੇਂਦਰ ਦੇ ਕੇ ਥਾਣਾ ਸਾਈਬਰ ਕ੍ਰਾਈਮ ਬਟਾਲਾ ਨਾਲ ਜ਼ਰੂਰ ਸੰਪਰਕ ਕਰਨ ਇਸ ਮੌਕੇ ਪਬਲਿਕ ਪਾਸੋਂ ਫੀਡਬੈਕ ਲੈ ਆ ਗਿਆ ਤਾਂ ਆਪਣਾ ਗੁੰਮ ਹੋਇਆ ਮੋਬਾਈਲ ਵਾਪਸ ਪਾ ਕੇ ਉਹਨਾਂ ਦੇ ਚਿਹਰੇ ਅਲੱਗ ਹੀ ਤਰ੍ਹਾਂ ਖੁਸ਼ ਦਿਖਾਈ ਦੇ ਰਹੇ ਸਨ ਅਤੇ ਪਬਲਿਕ ਵੱਲੋਂ ਬਟਾਲਾ ਪੁਲਸ ਦੇ ਇਸ ਉਪਰਾਲੇ ਦਾ तहे ਦਿਲ ਤੋਂ ਧੰਨਵਾਦ ਕੀਤਾ ਜਾ ਰਿਹਾ ਸੀ ਤੁਹਾਨੂੰ ਦੱਸ ਦਈਏ ਕਿ ਇਸ ਮਹੀਦੀ ਲੜੀ ਵਿੱਚ ਬਟਾਲਾ ਪੁਲਿਸ ਵੱਲੋਂ ਹੁਣ ਤੱਕ ਪਿਛਲੇ 7 ਮਹੀਨਿਆਂ ਵਿੱਚ 700 ਦੇ ਕਰੀਬ ਮੋਬਾਈਲ ਫੋਨ ਵਾਪਸ ਕੀਤੇ ਗਏ ਹਨ ਜਿਨ੍ਹਾਂ ਦੀ ਕੀਮਤ 1.5 ਕਰੋੜ ਰੁਪਏ ਪੈਂਦੀ ਹੈ। ਹੋਏ ਕਿਥੋਂ ਆਏ ਨਵਾਂ ਪਿੰਡ ਬਰਤੀ ਵਾਲ ਤੋਂ ਕਰੋ ਦਾ ਮੋਬਾਈਲ ਬਚਾ ਦੋ ਸਾਲ ਹੋ ਗਏ। ਹਾਂਜੀ ਕਿਸ ਤੱਕ ਦਾ ਹੈ ਇਹ ਤਾਂ ਪਰਸ ਵਿੱਚ ਥੋਰੀ ਹੋ ਗਈ ਪਰਸ ਹੋਰੀ ਹੋ ਗਿਆ ਆਧਾਰ ਕਾਰਡ ਪੈਨ ਕਾਰਡ ਸਭ ਕੁਝ ਹੀ ਫੋਨ ਵਿੱਚ এসে ہاں ਜੀ اور واپس ਮਿਲਦਾ ਕਿਤਾ ਨਾ ਲੱਗਦਾ ਬੜਾ ਵਧੀਆ ਲੱਗਦਾ ਸਾਨੂੰ ਅਸ ਨਹੀਂ ਹੈ ਕਿ ਮਿਲ ਜੇਗਾ ਲੋਕਾਂ ਨੂੰ ਕੋਈ ਜੋ ਸ਼ੁਕਰ ਨਹੀਂ ਕਰਉਂਦੇ ਮੈਂ ਜੀ ਨਹੀਂ ਕਰਉਣਾ ਚਾਹੀਦਾ ਕਿਉਂਕਿ ਅੱਜ ਸਾਡਾ ਕੋ ਪ੍ਰੂਫ ਹੀ ਸਾਡਾ ਮਿਲ ਗਿਆ ਹਨਾ ਤੇ ਜੇ ਸਾਡਾ ਕੋ ਨਾ ਹੁੰਦਾ ਜੇ ਇਹ ਨਾ ਕਰਵਾਇੰਦਾ ਸਾਨੂੰ ਨਹੀਂ ਸੀ ਮਿਲਣਾ ਪਰ ਲੱਗਦਾ ਸੀ ਮੋਬਾਈਲ ਵਾਪਸ ਨਹੀਂ ਬੜਾ ਵਧੀਆ ਲੱਗਦਾ 118 ਨੂੰ ਬਾਰੇ ਕੀ ਨੰਬਰ ਜਗੀਰ ਕੋ ਮਰੇ ਸਾਹਿਬ ਕਿਤੋਂ ਦਾ ਮੋਬਾਈਲ ਜੁੜਿਆ ਹੈ ਇਸ ਤਰ੍ਹਾਂ 3-4 ਮਹੀਨੇ ਹੋ ਗਏ ਮੇਰੇ ਇਸ ਤਰ੍ਹਾਂ ਜੁੜਿਆ ਹੈ ਇਹ ਨਹੀਂ ਪਤਾ ਹੁਣ ਆਟੋ ਵਿੱਚ ਡਿੱਗਾ ਜਾਂ ਕਿੱਥੇ ਡਿੱਗਾ ਹੈ ਲੱਗਦਾ ਹੀ ਵਾਪਸ ਮਿਲੇਗਾ ਹਾਂਜੀ ਕੀ ਕਹਣਾ ਸੰਜੀ ਅੱਜ ਮੋਬਾਈਲ ਮਿਲ ਗਿਆ ਹਾਂ ਮੈਂ ਪੰਜਾਬ ਸਰਕਾਰ ਦਾ ਪੁਲਿਸ ਦਾ ਤਨਮਾਦ ਕਰਦੀ ਹਾਂ ਜਿਨ੍ਹਾਂ ਨੇ ਇੱਥੋਂ ਤੀਕ ਮੈਂ ਨਹੀਂ ਦੱਸਦੀ ਉਹਨਾਂ ਦਾ ਮੋਬਾਈਲ ਦੂਮ ਹੋ ਰਿਹਾ ਕੀ ਕਹਣਾ ਕੰਮ ਹੋ ਰਿਹਾ ਉਨੰਦਾ ਵੀ ਉਹ ਕਹਿਣਾ ਚਾਹੁੰਦੀ ਆ ਕਿ ਉਹ ਵੀ ਆਪਣਾ ਨਾਮ ਦਰਜ ਕਰਾਉਣ ਤੇ ਉਹ ਆਪਣਾ ਡੱਬੇ ਦਾ ਨਾਮ ਦੇਣ ਤੇ ਉਹਨਾਂ ਨੂੰ ਵੀ ਮਿਲ ਸਕ ਮਿਲ ਸਕਦਾ ਹੈ ਹਾਂਜੀ ਨਹੀਂ ਪਹਿਲੇ ਆਸ ਲਾਈ ਸੀਗੀ ਫਿਰ ਡੱਬੇ ਤੋਂ ਪਤਾ ਲੱਗਾ ਨਾ ਕਿ ਡੱਬਾ ਮੇਰਾ ਹੈਗਾ ਸੀਗਾ ਤੇ ਉਹਦੇ ਤੋਂ ਫਿਰ ਮੈਂ ਆਪਣੀ ਦਰਜ ਕਰਾਈ ਹਾਂਜੀ ਜੇ ਆਪਰੋ ਜੀ ਮੋਬਾਈਲਾਂ ਪਰ ਕਿਤੇ ਜਲਾ ਲੱਗ ਰਿਹਾ ਪੰਜਾਬ ਪੁਲਿਸ ਬਹੁਤ ਵਧੀਆ ਜੀ ਪੰਜਾਬ ਪੁਲਿਸ ਜਿੰਦਾਬਾਦ ਰੋਹਿਤ ਅਗਰਵਾਲ ਜੀ ਬਟਾਲੇ ਦੇ ਰਹਿਣ ਵਾਲੇ ਜੀ ਗਣਪਤੀ ਕਲੇ ਕਿਹੋ ਜਿਹਾ ਮੋਬਾਈਲ ਬੜਾ acha ਲੱਗ ਰਿਹਾ ਜੀ ਬੜਾ ਵਧੀਆ ਲੱਗ ਰਿਹਾ ਦੇਖ ਕੇ ਕਿ ਜਿਹੜਾ ਐਸਐਫੀ ਸਾਹਿਬ ਨੇ ਉਹਨਾਂ ਦੀ ਸਾਰੀ ਟੀਮ ਨੇ ਇਹ ਉਪਰਾਲਾ ਦੇਖੋ ਲਿਆ ਵੀ 200 ਮੋਬਾਈਲ ਲੱਭ ਲਿਆ ਤੇ 500 ਮੋਬਾਈਲ ਅੱਜ ਤੋਂ ਪਹਿਲੇ ਵੀ ਲੱਭ ਕੇ ਦੇ ਚੁੱਕੇ ਨੇ ਸਸ ਨੂੰ ਮੋਬਾਈਲ ਲੱਭ ਕੇ ਦੇਣਾ ਬਹੁਤ ਛੋਟੀ ਗੱਲ ਨਹੀਂ ਹੈ ਬਹੁਤ ਹੀ ਵੱਡੀ ਗੱਲ ਹੈ ਜੀ ਸਸ ਕੋਈ ਲੱਗਦਾ ਹੈ ਮਿਲੇਗਾ ਦੇਖੋ ਜੀ ਮੈਨੂੰ ਤਾਂ ਨਹੀਂ ਲੱਗਦਾ ਸੀ ਕਿ ਮੋਬਾਈਲ ਮਿਲੇਗਾ ਕਹਿੰਦੇ ਜਰੂਰ ਸੀ ਕਿ ਮਿਲ ਜਾਏਗਾ ਪਰ ਮੈਨੂੰ ਇਦਾਂ ਲੱਗਦਾ ਸੀ ਕਿ ਇਹ ਮੋਬਾਈਲ ਮਿਲ ਨਹੀਂ ਸਕਦਾ ਕਦੀ ਕਿਉਂਕਿ ਕਿੱਥੇ ਚਲਾ ਗਿਆ ਕਿੱਥੇ ਨਹੀਂ ਗਿਆ ਕਿਸ ਨੂੰ ਪਤਾ ਹੀ ਨਹੀਂ ਮੋਬਾਈਲ ਮੇਰਾ ਖਿਆਲ ਹੈ ਕਿ ਅਪਰੋਕਸੀਮੇਟਲੀ ਕੋ ਡੇਢ ਤੋਂ 2 ਮਹੀਨੇ ਹੋਏ ਨੇ ਜੀ ਹਲੇ ਤੇ ਮੈਂ ਇਹੀ ਗੱਲ ਕਹਾਂ ਪਾ ਜਾਂਗੇ ਜੀ ਇੱਕ ਤੇ ਐਸਐਫੀ ਸਾਹਿਬ ਨੂੰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਇਹਨਾਂ ਦੀ ਪੂਰੀ ਟੀਮ ਦਾ ਜਿਨ੍ਹਾਂ ਨੇ ਇਹ ਉਪਰਾਲਾ ਚੁੱਕਿਆ ਤੇ ਸਾਰੇ ਦੇ ਮੋਬਾਈਲ ਆਪਕੇ ਵਾਪਸ ਕਰ ਰਹੇ ਨੇ ਮੋਬਾਈਲ ਲੱਭਣ ਦੀ ਬਿਲਕੁਲ ਆਸ ਨਹੀਂ ਸੀ ਹੈਗੀ ਲੇਕਿਨ ਮੋਬਾਈਲ ਅੱਜ ਮਾਨੂੰ ਮਿਲ ਰਿਹਾ ਹੈ ਕਹਿ ਰਹੇ ਨੇ ਮੋਬਾਈਲ ਮਿਲ ਗਿਆ ਤੁਹਾਨੂੰ ਅੱਜ ਦੇ ਰਹੇ ਆ ਤੇ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਗੱਲ ਹੈ ਜਿਹੜੀ ਐਸਐਫੀ ਸਾਹਿਬ ਨੇ ਇਹ ਬੀੜਾ ਚੁੱਕਿਆ ਵਾ ਤੇ ਇਹ ਕਰ ਰਹੇ ਨੇ ਸਰ ਕਿਸ ਤਰ੍ਹਾਂ ਕੰਪਲੇਟ ਨਹੀਂ ਲਿਖਉਂਦੇ ਤੁਸੀਂ ਕੰਪਲੇਟ ਲਿਖਾਈ ਡੱਬਾ ਘੱਟ ਰਿਹਾ ਹੈ ਮੋਬਾਈਲ ਇਹ ਕੰਪਲੇਟ ਨਹੀਂ ਖੋਤੋਂ ਉਹਨਾਂ ਨੂੰ ਕੀ ਚਾਹਣਾ ਹੈ ਨਹੀਂ ਕੰਪਲੇਟ ਲਿਖਣੀ ਚਾਹੀਦੀ ਹੈ ਜੀ ਦੇਖੋ ਜਦੋਂ ਸਾਡੀ ਕੋਈ ਚੀਜ਼ ਗਵਾਚਦੀ ਹੈ ਜਾਂ ਮੋਬਾਈਲ ਗਵਾਚਿਆ ਕੰਪਲੇਟ ਲਿਖਾਵਾਂਗੇ ਤੇ ਐ ਕੋਈ ਕੁਝ ਕਰਨ ਵਾਲਾ ਬਣੇਗਾ ਨਾ ਐਸਐਸਪੀ ਸਾਹਿਬ ਨੂੰ ਜਾਂ ਨਾਲ ਦੀ ਟੀਮ ਨੂੰ ਕਿਦਾਂ ਪਤਾ ਲੱਗੇਗਾ ਕੋਈ ਚੀਜ਼ ਗਵਾਚੀ ਹੈ ਆਪਾਂ ਕੰਪਲੇਟ ਲਿਖਾਵਾਂਗੇ ਤੇ ਮਿਲੇਗੀ ਲਿਖਵਾਨੀ ਚਾਹੀਦੀ ਹੈ ਜ਼ਰੂਰ ਲਿਖਵਾਨੀ ਚਾਹੀਦੀ ਹੈ ਨਰਾਜਵਿੰਦਰ ਕੌਰ ਜੀ ਖਜਾਲਾ ਪਿੰਡ ਮੇਰੇ ਫੋਨ ਨੂੰ 5 ਮਹੀਨੇ ਹੋ ਗਏ ਗਵਾਚੇ ਨੂੰ ਮੈਂ ਸਿੱਧਾ Saab ਗਈ ਸੀ ਤੇ ਉੱਥੋਂ ਰਾਹ ਚੋਂ ਰਸਤੇ ਚੋਂ ਬੱਸ ਚ ਕਹਿੰਨੇ ਕੱਢ ਲਿਆ ਸੀ ਇੱਥੇ ਬਟਾਲੀ ਨਹੀਂ ਹਾਂਜੀ ਲੱਗਦਾ ਸੀ ਕਿ ਤੁਹਾਡੇ ਮੋਬਾਈਲ ਮਿਲ ਗਿਆ ਪਹਿਲਾਂ ਤਾਂ ਨਹੀਂ ਲੱਗਦਾ ਜੇ ਕੱਲ ਦਾ ਫੋਨ ਗਿਆ ਤੇ ਫਿਰ ਲੱਗ ਗਿਆ ਫਿਰ ਲੱਭ ਗਿਆ ਕਿਦਾਂ ਦਾ ਲੱਗ ਰਿਹਾ ਮੋਬਾਈਲ ਬਹੁਤ ਵਧੀਆ ਲੱਗ ਰਿਹਾ ਪੈਸੇ ਖਰਚੇ ਹੀ ਤੇ ਮੁੜ ਕੇ ਮਿਲਿਆ ਨਹੀਂ ਮੇਰੇ ਕੋਲ ਤਾਂ ਛੋਟਾ ਫੋਨ ਹੀ ਮੈਨੂੰ ਘਰ ਜਾਣ ਲੈ ਕੇ ਨਹੀਂ ਦੀ ਬਹੁਤ ਵਧੀਆ ਧੰਨਵਾਦ ਕਰਦੇ ਪੰਜਾਬ ਪੁਲਿਸ ਦਾ ਹਾਂਜੀ ਨਹੀਂ ਵਧੀਆ ਲੱਗ ਗਿਆ ਬਹੁਤ ਖੁਸ਼ੀ ਮੈਨੂੰ ਪਰਸੋਂ ਦੀ ਬਹੁਤ ਖੁਸ਼ੀ ਆ ਕਿ ਮੈਂ ਆਂਡਗਵਾਂਡ ਵੀ ਦੱਸਿਆ ਕਿ ਮੇਰਾ ਫੋਨ ਲੱਭ ਗਿਆ ਬਹੁਤ ਵਧੀਆ ਲੱਗ ਗਿਆ ਕਿ ਮੇਰਾ ਫੋਨ ਲੱਭਾ ਪੁਲਿਸ ਦਾ ਬਹੁਤ ਧੰਨਵਾਦ ਨੀ ਪਹਿਲਾਂ ਤੇ ਨਹੀਂ ਤੇ ਚਲੋ ਲੱਗ ਗਿਆ ਵਧੀਆ ਧੰਨਵਾਦ ਪੰਜਾਬ ਪੁਲਿਸ ਦਾ ਬਟਾਲੇ ਵਾਲੀ ਪੁਲਿਸ ਦਾ ਹਾਂਜੀ ਉਹਨਾਂ ਨੂੰ ਚਾਹੀਦਾ ਲਿਖਾਉਣੀ ਚਾਹੀਦੀ ਆ ਹਾਂ ਕਿ ਜੇ ਨਾ ਕਿਤੇ ਮਿਲ ਵੀ ਸਕਦਾ ਹਾਂਜੀ ਮੇਰਾ ਨਾਮ ਹੀਰਾ ਲਾਲਾ ਜੀ ਮੈਂ ਦੀਨਾਨਗਰ ਤੋਂ ਆਇਆ ਹਾਂ मेरा कमाल मोबाइल हुआ सताई जनवरी मैं ड्यूटी आ रहा दीनानगर तो अमृतसर जा रहा और धारीवाल तो अगर सोल तक धारीवाल नौशहरे तक मेरे को मोबाइल और बस ट्रेन से रश काफ़ी और बटाले जो तो मैं आन के ट्रेन रुकी है तो मैं मोबाइल तो कंपनी को तो फ़ोन कर रहा था तो मेरी जेब में मोबाइल नहीं था तो मेरा मोबाइल जो रास्ते में रश की वजह कर किसी ने जेब से निकाली है हाँ मेरे को नहीं यकीन नहीं था लेकिन मैं कुदरती उसी टाइम ड्यूटी छोड़ के बटाले उतर गया और मैंने सुविधा सेंटर से कम्पलेन किया है तो कंप्लेन करने के बाद मैं अपने घर चला गया दिन जिनर सिम सुबर निकाली है और उसके बाद मेरे को तकरीबन चार दिन पहले एक मैसेज आया प्रेस मैसेज आया कि आपका जो गुम हुआ मोबाइल वो आपको मिल मिल रहा है तो हमने बड़ी खुशी मनाई है मतलब मन खुश होया कि अठारह हज़ार का मोबाइल है जो मिल गया तो ਪੰਜਾਬ ਪੁਲਿਸ ਦਾ ਹਮ ਬਹੁਤ ਧੰਨਵਾਦੀ ਕਰਤੀ ਹੈ ਐਸਐਸਪੀ ਬਟਾਲਾ ਡੀਐਸਪੀ ਬਟਾਲਾ ਐਸਐਚਓ ਬਟਾਲਾ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿन्होने ਇਤਨੀ achhi ਮਹਿਮ ਚਲਾਉਣੇ ਕੇ ਬਾਦ ਕਿਸੇ ਨੇ ਮੋਬਾਈਲ ਢੂੰਡ ਕੇ ਜੋ ਕਿਸ਼ਤੋਂ ਪੇ ਲੀਏ ਹੋਏ ਮੋਬਾਈਲ ਨੂੰ ਕਿਸ਼ਤ ਦੇ ਰਿਹਾ ਲੇਕਿਨ ਮੋਬਾਈਲ ਗੁੰਮ ਹੋ ਗਿਆ ਤੋ ਹਮ ਇਸ ਮਹਿਮ ਕੇ ਬਹੁਤ ਹੀ ਖੁਸ਼ ਹੋਏ ਹੈ ਜਿन्होने ਇਤਨਾ सख्त मेहनत करने के बाद इतना अच्छा उपरला किया है हम बटाला रो बटाला एस एस पी डी एस पी और एस एस और बाकी पुलिस स्टाफ के बहुत तहे दिल से धन्यवाद करते हैं जिन्होंने इतनी अच्छी महम चलाने के बाद लोगों को विश्वास दिलाया है कि पंजाब पुलिस बहुत अच्छा काम कर रही है और हो सकता है कि आने वाले समय में काफ़ी अच्छा काम और करेगी थैंक यू मेहरबंद ਇਕ ਤਕਰੀਬਨ 6 ਮਹੀਨਾ ਪਹਿਲਾਂ ਅਸੀਂ ਸਟਾਰਟ ਕਰ ਲਿਆ ਸੀਗਾ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਸੀਗੀਆਂ ਲੋਕਾਂ ਦੀ ਕਿਸੇ ਦਾ ਮੋਬਾਈਲ ਫੋਨ ਗੁੰਮ ਜਾਣਾ ਸੀਗਾ ਜਾਂ ਕਿਤੇ ਚੋਰੀ ਦੇ ਵੀ ਕੁਝ ਇਨਸੀਡੈਂਟਸ ਰਿਪੋਰਟ ਹੁੰਦੇ ਸੀਗੇ ਤਾਂ ਉਹਦੇ ਵਿੱਚ ਅਸੀਂ ਸਪੈਸ਼ਲ ਇੱਕ ਟੀਮ ਬਣਾਈ ਕਿ ਜਿੱਥੇ ਵੀ ਕਿਸੇ ਕੋਈ ਜਿਹੜਾ ਹੈਗਾ ਜਿਹਦਾ ਮੋਬਾਈਲ ਫੋਨ ਨਹੀਂ ਮਿਲਦਾ ਲੂਸ ਕਰਦਾ ਹੈ ਤਾਂ ਉਹਦੇ ਵਿੱਚ ਟੀਮ ਨੇ ਬਦਸਤੂਰ ਮਿਹਨਤ ਕਰਦੇ ਹੋਏ ਪਿਛਲੇ 6 ਮਹੀਨਿਆਂ ਦੇ ਵਿੱਚ ਕਰੀਬਨ 700 ਮੋਬਾਈਲ ਫੋਨ ਰਿਕਵਰ ਕਰ ਲਿਆ ਟਰੇਸ ਕਰ ਲਏ ਉਹਨਾਂ ਦੇ ਜਿਹੜੇ ਅਸਲੀ ਹੱਕਦਾਰ ਜਿਹੜੇ ਰਾਈਟਫੁੱਲ ਓਨਰਸ ਹੈ ਉਹਨਾਂ ਤੱਕ ਅਸੀਂ ਪਹੁੰਚਾਏ ਤਾਂ ਇਹ ਜਿਹੜੇ 700 ਮੋਬਾਈਲ ਫੋਨ ਹੈ ਇਹਨਾਂ ਦੀ ਜਿਹੜੀ ਮਾਰਕੀਟ ਵੈਲਿਊ ਜੇ ਤੁਸੀਂ ਵੇਖੋਗੇ ਕਰੀਬਨ ਡੇਡ ਕਰੋੜ ਦੀ ਹੈਗੀ ਤਾਂ ਮੈਂ ਜਿਸ ਤਰ੍ਹਾਂ ਦੱਸ ਵੀ ਰਿਹਾ ਸੀਗਾ ਕਿ ਮੋਬਾਈਲ ਫੋਨ ਸਿਰਫ ਇੱਕ ਡਿਵਾਈਸ ਨਹੀਂ ਹੈ ਇਹਦੇ ਚ ਲੋਕਾਂ ਦੀ ਜ਼ਿਆਦਾ ਹੁੰਦੀਆਂ ਹੈ ਜਾਂ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਹੈ ਕੁਝ ਫਾਈਨੈਂਸ਼ੀਅਲ ਡੀਟੇਲਸ ਵੀ ਹੁੰਦੀ ਹੈ ਤਾਂ ਕਰਕੇ ਇਹਦੀ ਵੈਲਿਊ ਇਹਦੀ ਮਾਰਕੀਟ ਵੈਲਿਊ ਨਾਲੋਂ ਕਈ ਜ਼ਿਆਦਾ ਵੱਧ ਜਾਂਦੀ ਹੈ ਤਾਂ ਇੱਕ ਫੋਨ ਦਾ ਆਪਣਾ ਇੱਕ ਇਮੋਸ਼ਨਲ ਵੈਲਿਊ ਵੀ ਹੁੰਦਾ ਹੈ ਉਹਦਾ ਆਪਾਂ ਕੋਈ ਕੀਮਤ ਲਗਾ ਹੀ ਨਹੀਂ ਸਕਦੇ ਉਹ ਨਜ਼ਰ ਵੀ ਆਇਆ ਜੀ ਅੱਜ ਸਟੇਜ 'ਤੇ ਅੱਜ ਸਟੇਜ 'ਤੇ ਆਇਆ ਜਿੱਥੇ ਇੱਕ ਮੈਡਮ ਆਈ ਸੀ ਕਿ ਐਂਡ ਸ਼ੀ ਵਾਸ ਇਨ ਟੀਅਰਸ ਜਿਹੜਾ ਮੋਬਾਈਲ ਫੋਨ ਬਟਾਲਾ ਪੁਲਿਸ ਨੇ ਉਹਨੂੰ ਲੱਭ ਕੇ ਦਿੱਤਾ ਸ਼ਿਵਾ ਸਿੰਘ ਉਹਨਾਂ ਦਾ ਡਿਸੀਜ਼ ਬ੍ਰਦਰ ਹੈ ਉਹਦੀ ਇਹ ਨਿਸ਼ਾਨੀ ਹੈ ਤਾਂ ਉਸ ਫੋਨ ਦੀ ਜਿਹੜੀ ਕੀਮਤ ਹੈ ਉਹ ਆਪਾਂ ਪੈਸਿਆਂ 'ਚ ਨਹੀਂ ਤੋਲ ਸਕਦੇ ਉਹ ਬੜੀ ਬੇਸ਼ੁਮਾਰ ਉਹਦੀ ਕੀਮਤ ਹੈ ਤਾਂ ਉਹ ਜਿਹੜੀ ਯਾਦਾਂ ਉਹਦੇ ਨਾਲ ਜੁੜੀਆਂ ਹੈ ਉਹ ਉਹਨੂੰ ਦਿੰਦੇ ਹੋਏ ਸਾਨੂੰ ਬੜੀ ਖੁਸ਼ੀ ਹੋਈ ਸਰ ਪਟਾਲਾ ਪੋਸਟ ਆਪਣੀ ਡਿਉਟੀ ਤੇ ਨਿਭਾ ਰਹੀ ਹੈ ਪਰ ਡਿਉਟੀ ਦੇ ਨਾਲ ਨਾਲ ਜਦੋਂ ਘੇਰੇ ਆ ਤੇ ਮਨੁੱਖਤਾਨ ਦੇਖਦੀ ਹੈ ਲੋਕਾਂ ਦੇ ਕੀਤੇ ਕੰਮ ਨੂੰ ਲੈ ਕੇ ਉਹਨੂੰ ਕੀ ਮਹਿਸੂਸ ਹੁੰਦਾ ਬਹੁਤ ਚੰਗਾ ਮਹਿਸੂਸ ਹੁੰਦਾ ਹੈ ਤਾਂ ਅਸੀਂ ਜਿਹੜਾ ਕੰਮ ਕਰਦੇ ਲੋਕਾਂ ਦੀ ਸੇਵਾ ਲਈ ਹੀ ਕਰਦੇ ਹਾਂ ਫਿਰ ਜਦੋਂ ਉਹੀ ਮੁਸਕਰਾ ਤੇ ਕੁਈ ਜਿਹੜੇ ਸਾਡੇ ਸਾਹਮਣੇ ਆਉਂਦੇ ਹੈ ਤਾਂ ਸਾਨੂੰ ਸੈਟੀਸਫੈਕਸ਼ਨ ਮਿਲਦੀ ਹੈ ਟੀਮ ਨੂੰ ਹੌਸਲਾ ਮਿਲਦਾ ਹੈ ਇਹ ਜਿਹੜੀ ਅਸੀਂ ਮਿਹਨਤ ਕਰਦੇ ਇਹਨੂੰ ਬਰਕਰਾਰ ਰੱਖਣ ਲਈ ਸਰ ਇਹ ਫਿਰ ਜਿੰਨਾ ਕੋਈ ਕਵਰ ਹੁੰਦੇ ਨੇ ਫੋਨ ਉਹਨਾਂ ਉੱਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ ਇਹ ਜਿਹੜੀ ਮੈਜੋਰਟੀ ਫੋਨਸ ਇਹਦੇ ਵਿੱਚ ਹੈਗੇ ਨੇ ਤਾਂ ਇਹ ਉਹ ਹੈ ਜਿਹੜੇ ਗੁੰਮਸ਼ੁਦਾ ਮੋਬਾਈਲ ਫੋਨ ਹੁੰਦੇ ਹੈ ਕਿਸੇ ਕੋਲੋਂ ਡਿੱਗ ਗਿਆ ਕਿਤੇ ਫੋਨ ਤਾਂ ਜੇ ਕੋਈ ਚੋਰੀ ਸ਼ੁਦਾ ਮੋਬਾਈਲ ਹੁੰਦਾ ਹੈ ਜਾਂ ਸਨੈਚਿੰਗ ਵਾਲਾ ਜਿਹੜਾ ਹੁੰਦਾ ਹੈ ਉਹ ਇਨੀਸ਼ੀਅਲੀ ਸਾਡੀ ਕੇਸ ਪ੍ਰੋਪਰਟੀ ਬੰਦੀ ਹੈ ਉਹਨੂੰ ਇਸ ਤਰੀਕੇ ਨਾਲ ਆਪਾਂ ਨਹੀਂ ਦੇ ਸਕਦੀ ਬਟ ਉਹਦੇ ਵਿੱਚ ਵੀ ਇਹ ਸਾਡੀ ਟੀਮ ਹੈ ਉਹ ਕਰਦੀ ਹੈ ਕੰਮ ਕਰਦੀ ਹੈ ਉੱਚ ਵੀ ਸਾਡੇ ਕਰੀਬਨ ਸਨੇਚਿੰਗ ਕੇਸ ਦੇ ਵਿੱਚ 30 ਮੋਬਾਈਲ ਫੋਨ ਅਸੀਂ ਰਿਕਵਰ ਕਰ ਲਿਆ ਬਟ ਉਹਦਾ ਇੱਕ ਹੋਰ ਤਰੀਕਾ ਹੁੰਦਾ ਹੈ ਉਹਨੂੰ ਵਾਪਸ ਦੇਣ ਦਾ ਸਰ ਮੈਂ ਜਿਵੇਂ ਪਹਿਲਾਂ ਹੀ ਦੱਸਿਆ ਕਿ ਮੇਰਾ ਫੋਨ ਨਹੀਂ ਮੈਨੂੰ ਵਾਪਸ ਮਿਲਿਆ ਮੈਨੂੰ ਐਵੇਂ ਲੱਗਦਾ ਕਿ ਮੇਰੇ ਬ੍ਰਦਰ ਦੀ ਪਿਆਰ ਮੈਨੂੰ ਵਾਪਸ ਮਿਲ ਗਿਆ ਕਿ ਉਹਨਾਂ ਦੇ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਫੋਨ ਦੇ ਵਿੱਚ ਸਾਡੇ ਮੈਸੇजेस ਹੁੰਦੇ ਨੇ ਸਾਡੇ ਕੁਝ ਵਾਇਸ ਮੈਸੇਜ ਕੁਝ ਮੈਮਰੀਜ਼ ਫੋਨ ਦੇ ਚਲੋ ਅੱਜਕੱਲ ਪਿਕਚਰਸ ਫਿਰ ਰਿਕਵਰ ਹੋ ਜਾਂਦੀਆਂ ਪਰ ਜੋ ਚੈਟ ਕੀਤੀ ਹੁੰਦੀ ਹੈ ਵਾਇਸ ਮੈਸੇजेस ਹੁੰਦੇ ਉਹ ਤੇ ਰਿਕਵਰ ਨਹੀਂ ਹੁੰਦੇ ਸਰ ਇਹ ਮੇਰਾ ਮੈਂ ਕੋਰਟ ਤੋਂ ਹੀ ਵਾਪਸ ਆਂਦੀ ਪਈ ਸੀ ਤੇ ਸਕੂਟੀ ਤੇ ਮੈਂ ਖੜੇ ਹੋ ਕੇ ਗੱਲ ਹੀ ਕਰਦੀ ਪਈ ਸੀਗੀ ਤੇ ਫੋਨ ਕੁਝ ਦੋ ਜਣੇ ਆਏ ਮੋਟਰਸਾਈਕਲ ਤੇ ਮਤਲਬ ਮਫਲਡ ਫੇਸੇ ਸਿਗੇ ਟੱਕੇ ਹੋਏ ਸਿਗੇ ਉਹਨਾਂ ਦੇ ਮੂੰਹ ਤੇ ਉਹਨਾਂ ਨੇ ਮੇਰੇ ਕੋਲ ਫੋਨ ਖੋਲਿਆ ਮੈਂ ਮਤਲਬ ਟਰਾਈ ਵੀ ਕੀਤੀ ਪਿੱਛੇ ਜਾਣ ਦੀ ਬਟ ਨਹੀਂ ਉਹ ਮਤਲਬ ਪਤਾ ਹੀ ਨਹੀਂ ਲੱਗਾ ਅੱਜ ਜਦੋਂ ਮਿਲਿਆ ਤੁਸੀਂ ਕਾਫੀ ਭਾਵੁਕ ਹੋ ਸਰ ਆਟੋਮੈਟਿਕਲੀ ਇੰਨੀ ਵੱਡੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਕਿ ਇਹ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਸੀ ਤੇ ਮੈਂ ਸਾਰੀ ਟੀਮ ਦੇ ਨਾਲ ਤੁਹਾਡੇ ਸਭ ਦਾ ਮੈਂ ਆਪਣੇ ਹਸਬੰਡ ਦਾ ਬਹੁਤ ਥੈਂਕਸ ਕਰਦੀ ਕਿਉਂਕਿ ਉਹਨਾਂ ਨੇ ਹੀ ਮੈਨੂੰ ਬਹੁਤ ਜ਼ਿਆਦਾ ਮਤਲਬ ਹੱਲਾਸ਼ੇਰੀ ਕਹਿ ਲੋ ਮਤਲਬ ਮੈਨੂੰ ਬਹੁਤ ਹੈਨਾ ਮੋਟੀਵੇਟ ਕੀਤਾ ਕਿ ਨਹੀਂ ਕੋਈ ਗੱਲ ਨਹੀਂ ਸਾਨੂੰ ਫੋਨ ਵਾਪਸ ਮਿਲੇਗਾ ਮੇਰੇ ਹਸਬੰਡ ਵੀ ਐਡਵੋਕੇਟ ਨੇ ਬਟਾਲਾ ਬਾੜ ਦੇ ਹੀ ਮੈਂਬਰ ਨੇ ਉਹ ਵੀ ਤੇ ਮਤਲਬ ਉਹਨਾਂ ਨੂੰ ਜ਼ਿਆਦਾ ਵਿਸ਼ਵਾਸ ਸੀਗਾ ਪੁਲਿਸ ਤੇ ਮੈਂ ਤਾਂ ਐਸੱਚ ਮੈਂ ਕਹਿ ਸਕਦੀ ਕਿ ਮੈਨੂੰ ਇੰਨੀ ਉਮੀਦ ਨਹੀਂ ਸੀਗੀ ਕਿ ਮੈਨੂੰ ਹਾਂਜੀ ਕਿ ਮੈਨੂੰ ਫੋਨ ਵਾਪਸ ਮਿਲੇਗਾ ਬਟ ਹੀ ਐਪਰੀਸ਼ੀਏਟਡ ਮੀ ਅ ਲੋਟ ਕਿ ਨਹੀਂ ਸਾਨੂੰ ਫੋਨ ਵਾਪਸ ਮਿਲੇਗਾ ਤੇ ਮੈਂ ਬਹੁਤ ਥੈਂਕਫੁਲ ਕਰਦੀ ਹਾਂ ਸਾਰੀ ਟੀਮ ਦਾ ਆਪਣੇ ਹਸਬੰਡ ਦਾ ਤੁਹਾਡਾ ਸਭ ਦਾ ਕਿ ਹਾਂ ਕਿ ਮੈਨੂੰ ਅੱਜ ਮੇਰਾ ਫੋਨ ਵਾਪਸ ਮਿਲਿਆ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਵਾਪਸ ਮਿਲੀ ਮੁੰਨੇ ਤੁਹਾਨੂੰ ਗਿਫਟ ਦਿੱਤੀਗਾ ਮੇਰੇ ਡੈਡ ਬ੍ਰਦਰ ਦੁਆਰਾ ਤੇ ਇਹ ਮੇਰੇ ਲਈ ਸੱਚੀ ਇੱਕ ਟੋਕਨ ਆਫ ਲਵ ਕਿਉਂਕਿ ਇਹ ਆਪਦੀ ਇਛਮਈ ਸੀਗੀ ਮੇਰੇ ਬ੍ਰਦਰ ਦੀ ਹੈ ਰੇ ਤੇ ਇਸ ਲਈ ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰੀ ਟੀਮ ਦਾ ਕਿ ਇਹਨਾਂ ਨੇ ਮੈਨੂੰ ਮੇਰਾ ਫੋਨ ਨਹੀਂ ਮੇਰੇ ਬ੍ਰਦਰ ਦਾ ਮੈਨੂੰ ਪਿਆਰ ਵਾਪਸ ਕੀਤਾ ਥੈਂਕਸ ਥੈਂਕਸ ਅ ਲੋਟ ਟੂ ਆਲ